ਤੀਰਥ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਤੀਰਥ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਤੀਰਥ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਤੀਰਥ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਅੰਮ੍ਰਿਤਸਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਮ੍ਰਿਤਸਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੀਰੇ ਦੇ ਦੋਸ਼ੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਓਮ ਪ੍ਰਕਾਸ਼ ਗੱਬਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੀਰਥ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਬਣਨਾ ਸੀ ਉਦੋਂ ਉਹਨਾਂ ਵਿੱਚੋਂ ਕੋਈ ਇੱਕ ਮੈਂਬਰ ਨਹੀਂ ਸੀ। ਅਸੀਂ ਉੱਥੇ ਮੈਂਬਰ ਰਹੇ ਹਾਂ, ਅਸੀਂ ਬਣਵਾਇਆ ਆਪਣੀ ਦੇਖ ਰੇਖ ਦੇ ਵਿੱਚ ਔਰ ਸਾਨੂੰ ਹੀ ਬਾਹਰ ਕੱਢ ਕੇ ਉੱਥੇ ਇੱਕ ਬਾਹਰਲਾ ਬੰਦਾ ਆ ਕੇ ਉੱਥੇ ਕਬਜ਼ਾ ਕਰ ਲਿਆ ਸਰਕਾਰੀ ਮੰਦਰ ਤੇ।
ਸਾਨੂੰ ਉੱਥੇ ਦੇ ਪ੍ਰਸ਼ਾਸਨ ਨੇ ਗੁੰਮਰਾਹ ਕੀਤਾ ਜੀ।
ਪ੍ਰਸ਼ਾਸਨ ਨੇ
ਸਾਡੀ ਮੀਟਿੰਗ ਉੱਥੇ ਸੱਦ ਲਿੱਤੀ ਗਈ ਹੈ, ਉਹਨਾਂ ਨੂੰ ਪ੍ਰੋਗਰਾਮ ਕਰਨ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਇਸ ਕਰਕੇ ਉਸ ਪ੍ਰਸ਼ਾਸਨ ਦੀ ਦੇਖ ਰੇਖ ਥੱਲੇ ਇਹ ਕ- ਜਿਹੜਾ ਨੰਗਾ
ਪਹਿਲਾਂ ਤੇ ਦੱਸਿਆ ਗਿਆ ਪੂਰੇ ਪੰਜਾਬ ਦਾ ਮਾਹੌਲ ਖਰਾਬ
ਭਾਵਨਾ ਨੂੰ
ਥੋੜੀ ਜਗ੍ਹਾ
ਥੋੜੇ ਜਿਹਾ ਆਰਾਮ ਨਾਲ,
ਆਰਾਮ ਆਰਾਮ ਨਾਲ।
ਪੱਤਰ ਦੇ ਚੱਲੇ ਆ। ਡੀ ਸਾਹਿਬ ਨੇ ਜੇ ਅੱਜ ਕੱਲ ਸ਼ਾਮ ਤੱਕ ਅੱਜ ਤੱਕ ਕੋਈ ਕਾਰਵਾਈ ਅੱਜ ਤੱਕ ਕੋਈ ਕਾਰਵਾਈ ਕਰਤੀ ਸ਼ਾਮ ਤੱਕ, ਉਹਨਾਂ ਦੇ ਉੱਪਰ ਐਫ I R ਦਰਜ ਕਰਕੇ, ਉਹਨਾਂ ਤੇ ਕਾਰਵਾਈ ਕਰਕੇ ਜੇਲ੍ਹਾਂ ਦੇ ਅੰਦਰ ਸਿੱਟਤਾ ਤਾਂ ਠੀਕ ਆ, ਨਹੀਂ ਤਾਂ ਕੱਲ ਦੀ ਡੇਟ ਦੇ ਵਿੱਚ ਅਸੀਂ ਅੰਮ੍ਰਿਤਸਰ ਜਿਹੜਾ ਵਾ ਉਹ ਬੰਦ ਕਰਾਂਗੇ। ਉਸ ਤੋਂ ਬਾਅਦ ਪੂਰੇ ਪੰਜਾਬ ਦੀ ਕਾਲ ਹੋਊਗੀ ਬੰਦ ਦੀ, ਕਿਉਂਕਿ ਜਿਹੜਾ ਇਹ ਨੰਗਾ ਨਾਚ ਹੋਇਆ ਇਹ ਬਹੁਤ ਨਿੰਦਾ ਲੋਕ ਲੋਕ ਆ, ਇਹ ਨਹੀਂ ਹੋਣਾ ਚਾਹੀਦਾ ਸੀਗਾ, ਕਿਉਂਕਿ ਇੱਕ ਸਮਾਜ ਜਿਹੜਾ ਵਾ ਆਪਣਾ ਕੰਮ ਸਹੀ ਤਰੀਕੇ ਨਾਲ ਕਰ ਰਿਹਾ। ਤੀਰਥ ਦੇ ਨਾਲ ਸਭ ਦੀ ਆਸਥਾ ਜੁੜੀ ਹੋਈ ਹੈ ਤੇ ਕਿਸੇ ਦੀ ਵੀ ਆਸਥਾ ਨਾਲ ਛੇੜਛਾੜ ਨਹੀਂ ਕਰਨਾ, ਉਹ ਸਹੀ ਨਹੀਂ ਹੈਗਾ। ਉਹਨਾਂ ਦੇ ਉੱਪਰ ਐਫ I R ਦਰਜ ਕਰਕੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਅੱਜ ਅਸੀਂ ਲੁਧਿਆਣਾ ਦੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ, ਕਿਉਂਕਿ ਕੱਲ ਭਗਵਾਨ ਵਾਲਮੀਕਿ ਤੀਰਥ ਤੇ ਧੂਣਾ ਸਾਹਿਬ ਟਰਸਟ ਦੇ ਜਿਹੜੇ ਗੱਦੀ ਨਸ਼ੀਨ ਮਲਕੀਤ ਨਾਥ ਤੇ ਰਾਜਕੁਮਾਰ ਤੇ ਉਹਨਾਂ ਦੇ ਸਾਥੀਆਂ ਕੰਨੀਓ ਜੋ ਭਗਵਾਨ ਵਾਲਮੀਕਿ ਤੀਰਥ ਤੇ ਜਿਹੜੀ ਬੇਅਦਬੀ ਦਾ ਜਿਹੜਾ ਕੰਮ ਕੀਤਾ ਗਿਆ, ਉਹ ਬਹੁਤ ਹੀ ਨਿੰਦਣਯੋਗ ਹੈ। ਅੱਜ ਅਸੀਂ ਲੁਧਿਆਣਾ ਦੇ ਸਭ ਵੱਖ-ਵੱਖ ਸੰਗਠਨਾਂ ਤੋਂ ਸਾਰੇ ਹੀ ਇਕੱਠੇ ਹੋ ਕੇ ਵਾਲਮੀਕਿ ਸਮਾਜ ਦੇ ਨੇਤਾਗਣ ਜਾਂ ਜੋ ਧਰਮ ਸਮਾਜੀ ਵਿਚਾਰਧਾਰਾ ਨੂੰ ਲੈ ਕੇ ਚੱਲ ਰਹੇ ਆ, ਧਾਰਮਿਕ ਤੇ ਸਮਾਜਿਕ ਸੰਗਠਨ ਇਕੱਠੇ ਹੋ ਕੇ ਅੱਜ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਤਾਂ ਕਿ ਮੁੱਖ ਮੰਤਰੀ ਪੰਜਾਬ ਸਰਕਾਰ ਤੱਕ ਜਿਹੜੀ ਵਾਲਮੀਕਿ ਸਮਾਜ ਦੀ ਜਿਹੜੀ ਆਵਾਜ਼ ਆ ਇਹ ਜਾਵੇ ਕਿ ਜਿਹੜੇ ਦੋਸ਼ੀਆਂ ਨੇ ਉੱਥੇ ਜਿਹੜਾ ਭਗਵਾਨ ਵਾਲਮੀਕਿ ਆਸ਼ਰਮ ਤੇ ਜਿਹੜਾ ਬੇਅਦਬੀ ਦਾ ਕੰਮ ਕੀਤਾ, ਜਿਹੜਾ ਝੰਡਾ ਚੜਾ ਕੇ ਜਾਂ ਜੁੱਤੀਆਂ ਲੈ ਕੇ ਅੰਦਰ ਗਏ ਆ, ਹਥਿਆਰਬੰਦ ਲੋਕਾਂ ਦੇ ਨਾਲ ਅੰਦਰ ਸ਼ਾਮਲ ਹੋ ਕੇ ਝੰਡਾ ਲਾਲ ਰੰਗ ਦਾ ਚੜਾਇਆ ਗਿਆ ਜੀ ਉੱਥੇ, ਜਦ ਕਿ ਪੂਰਾ ਵਾਲਮੀਕੀ ਸਮਾਜ ਹਜੇ ਝੰਡੇ ਦੇ ਮੈਟਰ ਤੇ ਸਾਰਿਆਂ ਦੀ ਕੋਈ ਸਰਬਸਹਿਮਤੀ ਨਹੀਂ ਹੋਈ ਆ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਵੀ ਜੋ ਵੀ ਝੰਡਾ ਚੜ੍ਹੇ ਉੱਥੇ ਸਾਰਿਆਂ ਦੀ ਸਰਬਸਹਿਮਤੀ ਨਾਲ ਚੜ੍ਹੇ, ਕਿਉਂਕਿ ਭਗਵਾਨ ਵਾਲਮੀਕਿ ਤੀਰਥ ਕਿਸੇ ਇੱਕ ਟਰਸਟ ਦਾ ਜਾਂ ਇੱਕ ਸੰਗਠਨ ਦਾ ਨਹੀਂ ਹੈਗਾ, ਇਹ ਪੂਰੇ ਸਮਾਜ ਦਾ ਵਾ। ਜਿੱਥੇ ਦੇਸ਼ ਤੇ ਵਿਦੇਸ਼ਾਂ ਦੇ ਵਿੱਚ ਵੀ ਵਾਲਮੀਕੀ ਸਮਾਜ ਜਿਹੜਾ ਵਸ ਰਿਹਾ ਵਾ, ਉਹ ਆਸਥਾ ਭਗਵਾਨ ਵਾਲਮੀਕਿ ਤੀਰਥ ਅੰਮ੍ਰਿਤਸਰ ਤੇ ਰੱਖਦਾ। ਅਸੀਂ ਚਾਹੁੰਦੇ ਹਾਂ ਵੀ ਜੋ ਵੀ ਝੰਡਾ ਚੜ੍ਹੇ ਉੱਥੇ ਸਰਬ ਸਾਰਿਆਂ ਦੀ ਸਹਿਮਤੀ ਨਾਲ ਚੜ੍ਹੇ। ਕੱਲ੍ਹ ਜਿਨ੍ਹਾਂ ਨੇ ਇੱਥੇ ਬੇਅਦਬੀ ਦਾ ਕੰਮ ਕੀਤਾ, ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਇਹ ਚਾਹੁੰਦੇ ਹਾਂ ਕਿ ਵੀ ਪਹਿਲਾਂ ਤਾਂ ਉੱਥੇ ਦੇ ਪ੍ਰਸ਼ਾਸਨ ਨੇ ਜਿਹਨਾਂ ਨੇ ਪੂਰੀ ਜ਼ਿੰਮੇਵਾਰੀ ਲਈ ਸੀਗੀ ਵੀ ਇੱਦਾਂ ਦੀ ਘਟਨਾ ਕੋਈ ਨਹੀਂ ਹੋਏਗੀ, ਪਰ ਉੱਥੇ ਦੀ ਪ੍ਰਸ਼ਾਸਨ ਜਿਹੜੀ ਆ ਨਾਕਾਮਯਾਬ ਹੋਈ ਆ। ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੇ ਉੱਥੇ ਦੇ ਅਧਿਕਾਰੀ ਆ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਸੀਗੀ, ਉਹਨਾਂ ਨੂੰ ਪਹਿਲਾਂ ਤੌਰ 'ਤੇ ਉੱਥੇ ਡਿਸਮਿਸ ਕੀਤਾ ਜਾਵੇ ਜਾਂ ਨੌਕਰੀ ਤੋਂ ਸਸਪੈਂਡ ਕੀਤਾ ਜਾਵੇ ਔਰ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਸ ਮਰਿਆਦਾ ਦੇ ਤਹਿਤ ਔਰ ਜਿਸ ਹਸੀ ਖੁਸ਼ੀ ਨਾਲ ਜਿਹੜਾ ਭਗਵਾਨ ਵਾਲਮੀਕੀ ਤੀਰਥ ਦੀ ਉਸਾਰੀ ਕਰਵਾਈ ਹੈ ਵਾਲਮੀਕੀ ਧਰਮ ਸਮਾਜ ਦੇ ਸਾਰੇ ਅਹੁਦੇਦਾਰਾਂ ਨੇ, ਸਾਰੇ ਸੰਗਠਨਾਂ ਨੇ, ਜੋ ਜੋ ਸਾਡੀ ਮਨਸਾ ਸੀ ਵਾਲਮੀਕੀ ਸਮਾਜ ਦੀ, ਉਸ ਉਸ ਮਨਸਾ ਤੇ ਉਹਨਾਂ ਲੋਕਾਂ ਨੇ, ਚਾਰ ਚੌਧਰੀਆਂ ਨੇ ਪਾਣੀ ਫੇਰ ਕੇ ਰੱਖ ਦਿੱਤਾ। ਉਹ ਚਾਰ ਬੰਦੇ ਉੱਥੇ ਗਿਰਧਾਰੀ ਨਾਥ ਜੀ ਔਰ ਮਲਕੀਤ ਨਾਥ ਗੱਬਰ, ਸੇਵਕ ਨਾਥ ਜੀ, ਇਹ ਚਾਰ ਬੰਦਿਆਂ ਦੇ ਬਦੌਲਤ ਪੂਰੇ ਸਮਾਜ ਦਾ ਘਾਣ ਹੋਇਆ। ਔਰ ਜੋ ਨਿਰਾਦਰ ਭਗਵਾਨ ਵਾਲਮੀਕੀ ਜੀ ਮਹਾਰਾਜ ਦੀ ਮੂਰਤੀ ਦਾ ਔਰ ਉਸ ਸਥਾਨ ਦਾ, ਜਿਹਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਜਿਹਦੀ ਜਿਹਦੇ ਨਾਲ ਸਾਡੀ ਆਸਥਾ ਜੁੜੀ ਹੋਈ ਹੈ ਇੱਕ ਇੱਕ ਬੱਚੇ ਨਾਲ, ਉਸ ਆਸਥਾ ਤੇ ਉਹਨਾਂ ਨੇ ਪਾਣੀ ਫੇਰਿਆ। ਸੋ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਵੈਸੇ ਤਾਂ ਸਾਡਾ ਪ੍ਰਸ਼ਾਸਨ ਤੋਂ ਮਨ ਉੱਠ ਚੁੱਕਾ ਆ, ਕਿਉਂਕਿ ਜੋ ਵੀ ਕੱਲ੍ਹ ਉੱਥੇ ਨੰਗਾ ਨਾਚ ਹੋਇਆ ਆ ਉਹ ਪ੍ਰਸ਼ਾਸਨ ਦੀ ਦੇਖ ਰੇਖ ਥੱਲੇ ਹੋਇਆ ਆ। ਉੱਥੇ ਦਾ ਜਿਹੜਾ ਪ੍ਰਸ਼ਾਸਨ ਹੈ ਸਾਡੇ ਲੋਕਾਂ ਨੂੰ ਉੱਥੇ ਬਿਠਾ ਕੇ ਆਸ਼ਵਾਸਨ ਦਵਾ ਕੇ ਵੀ ਤੁਸੀਂ ਇੱਥੇ ਬੈਠੋ, ਕੋਈ ਇੱਦਾਂ ਦਾ ਕੰਮ ਨਹੀਂ ਹੋਣਾ, ਔਰ ਸਾਨੂੰ ਕੌਨਫੀਡੈਂਸ 'ਚ ਲੈ ਕੇ ਉਹਨਾਂ ਲੋਕਾਂ ਨੂੰ ਖੁੱਲ੍ਹੇ ਖੁੱਲ੍ਹਾ ਸੱਦਾ ਦਿੱਤਾ ਗਿਆ ਵੀ ਤੁਸੀਂ ਆਪਣੀ ਜਿਹੜੀ ਇੱਥੇ ਮਨਮਰਜ਼ੀ ਕਰ ਸਕਦੇ ਹੋ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣੀ ਚਾਹੁੰਦੇ ਹਾਂ ਵੀ ਜੇ ਜਲਦ ਤੋਂ ਜਲਦ ਉਹ ਝੰਡਾ ਉੱਥੋਂ ਨਾ ਰਿਮੂਵ ਕੀਤਾ ਗਿਆ ਤੇ ਅਸੀਂ ਪੂਰਾ ਵਾਲਮੀਕੀ ਸਮਾਜ ਸੜਕਾਂ ਤੇ ਆਊਗਾ ਔਰ ਇਹਨਾਂ ਸਾਧੂ ਸੰਤਾਂ ਨੂੰ ਔਰ ਪ੍ਰਸ਼- ਉਹਦਾ ਜ਼ਿੰਮੇਵਾਰ ਸਾਰਾ ਦਾ ਸਾਰਾ ਪ੍ਰਸ਼ਾਸਨ ਹੋਊਗਾ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ।
ਬਹੁਤ ਗੰਭੀਰ ਮੁੱਦਾ। ਕੱਲ੍ਹ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਜਿਹੜਾ ਉੱਥੇ ਕੁਛ ਸੰਤਾਂ ਵੱਲੋਂ ਤੇ ਕੁਛ ਗੁੰਡਿਆਂ ਵੱਲੋਂ ਜਿਹੜਾ ਨੰਗਾ ਨਾਚ ਉੱਥੇ ਹੋਇਆ, ਜਿਸ ਵਿੱਚ ਸਾਰੇ ਸਮਾਜ ਦੀ, ਪੂਰੇ ਇੰਡੀਆ ਨਹੀਂ ਪੂਰੇ ਵਿਸ਼ਵ ਦੇ ਜਿੱਥੇ ਜਿੱਥੇ ਵੀ ਵਾਲਮੀਕੀ ਸਮਾਜ ਬੈਠਾ, ਸਾਰਿਆਂ ਦੀ ਆਸਥਾ ਨੂੰ ਕੱਲ੍ਹ ਠੇਸ ਪਹੁੰਚਾਈ ਗਈ ਉਹਨਾਂ ਕੁਛ ਬੰਦਿਆਂ ਵੱਲੋਂ। ਇਹ ਚਾਲੀ ਸਾਲ ਦੀ ਮਿਹਨਤ, ਜਿੰਨੇ ਵੀ ਧਰਮ ਸਮਾਜ ਦੇ ਸੰਗਠਨ, ਉਹਨਾਂ ਨੇ ਚਾਲੀ ਸਾਲ ਦੀ ਮਿਹਨਤ ਕੀਤੀ ਇਸ ਤੀਰਥ ਨੂੰ ਆਜ਼ਾਦ ਕਰਾਉਣ ਦੇ ਲਈ, ਇਹਦੇ ਪਿੱਛੇ ਲੜਾਈਆਂ ਲੜੀਆਂ। ਮੈਂ ਆਦਿ ਧਰਮ ਸਮਾਜ ਤੋਂ, ਜਿਨ੍ਹਾਂ ਦੇ ਸਰਵੋੱਚ ਪਰਮ ਸ਼ਰਧੇ ਗੁਰੂ ਦਰਸ਼ਨ ਰਤਨ ਰਾਵਣ ਜੀ ਆ। ਤੇ ਮੈਂ ਸਰਕਾਰ ਅੱਗੇ, ਭਗਵੰਤ ਮਾਨ ਜੀ ਅੱਗੇ, ਮੁੱਖ ਮੰਤਰੀ ਜੋ ਹੈਗੇ ਸਾਡੇ ਸਟੇਟ ਦੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਪਿਛਲੇ ਚਾਲੀ ਸਾਲ ਦਾ ਰਿਕਾਰਡ ਖੰਗਾਲ ਲੈਣ, ਉਹ ਪਿਛਲੇ ਚਾਲੀ ਸਾਲ ਦਾ ਰਿਕਾਰਡ ਦੇਖਣ ਔਰ ਕਿਸ ਕਿਸ ਸੰਗਠਨ ਨੇ, ਕਿਹਨਾਂ ਨੇ ਇਸ ਤੀਰਥ ਦੇ ਪਿੱਛੇ ਆਪਣਾ ਜੀਵਨ ਲਗਾਇਆ। ਅਗਰ ਉਹਨਾਂ ਜਿਹੜੇ ਬਾਬਿਆਂ ਨੇ ਕੱਲ੍ਹ ਉੱਥੇ ਗੰਦ ਪਾਇਆ, ਅਗਰ ਉਹਨਾਂ ਦਾ ਇੱਕ ਪਰਸੈਂਟ ਵੀ ਨਿਕਲ ਆਵੇ ਵੀ ਉਹਨਾਂ ਨੇ ਚਾਲੀ ਸਾਲਾਂ ਦੇ ਵਿੱਚ ਕੁਛ ਤੀਰਥ ਦੇ ਲਈ ਕੁਛ ਮਿਹਨਤ ਕੀਤੀ ਹੋਊਗੀ ਉਹਨੂੰ ਆਜ਼ਾਦ ਕਰਾਉਣ ਦੇ ਲਈ, ਤੇ ਅਸੀਂ ਆਪਣੇ ਆਪ ਨੂੰ ਜ਼ਿੰਮੇਵਾਰ ਕਵਾਂਗੇ ਵੀ ਅਸੀਂ ਜ਼ਿੰਮੇਵਾਰ ਹਾਂ। ਪਰ ਐਦਾਂ ਦਾ ਕੁਛ ਨਹੀਂ, ਉੱਥੇ ਅੰਦਰ ਭੰਗਾਂ ਘੋਟੀਆਂ ਜਾਂਦੀਆਂ, ਨਸ਼ਾ ਨਸ਼ਾ ਵਿਕਦਾ, ਨਸ਼ਾ ਘੋਟਿਆ ਜਾਂਦਾ, ਉਹ ਸਾਰਾ ਕੁਛ ਹੁਣ ਇਹ ਗੋਲਕ ਦੇ ਚੱਕਰ 'ਚ ਹੋਇਆ ਵੀ ਉੱਥੇ ਸਾਰਾ ਸਮਾਜ ਨਤਮਸਤਕ ਹੋਣ ਲਈ ਜਾਂਦਾ, ਉੱਥੇ ਵੱਡੇ ਤਿਉਹਾਰ ਮਨਾਏ ਜਾਂਦੇ ਆ ਯੋਗੀ ਮਹਾਂ ਪਰਵ ਦੇ ਰੂਪ ਦੇ ਵਿੱਚ, ਮਹਾਂ ਇਸ਼ਨਾਨ ਦੇ ਰੂਪ ਦੇ ਵਿੱਚ, ਔਰ ਮੇਲਾ ਲੱਗ ਰਿਹਾ ਜਿਹੜਾ ਪੰਜ ਤਰੀਕ ਤੋਂ, ਉਹਨਾਂ ਉਸ ਵੇਲੇ ਦਾ ਜਿਹੜਾ ਉੱਥੇ ਦਾ ਚੜ੍ਹਾਵਾ ਹੈਗਾ, ਉਹ ਚੜ੍ਹਾਵੇ ਨੂੰ ਨਜ਼ਰ ਦੇ ਵਿੱਚ ਰੱਖਦੇ ਹੋਏ ਉਹ ਸੰਤਾਂ ਨੇ ਉੱਥੇ ਇੱਕ ਡਾਕਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਇੱਥੇ ਆਪਣੀਆਂ ਗੋਲਕਾਂ ਰੱਖੀਏ ਤੇ ਇੱਥੇ ਅਸੀਂ ਆਪਣਾ ਕਰਕੇ ਸਾਰਾ ਕੁਛ ਤੇ ਇੱਥੋਂ ਸਾਰਾ ਸਾਰਾ ਚੜ੍ਹਾਵਾ ਚੱਕਿਆ ਜਾਵੇ। ਤੇ ਸਾਡੀ ਪ੍ਰਸ਼ਾਸਨ ਅੱਗੇ, ਮਾਨਯੋਗ ਮੁੱਖ ਮੰਤਰੀ ਸਾਹਿਬ ਅੱਗੇ ਇਹੀ ਬੇਨਤੀ ਹੈ ਕਿ ਜੋ ਕੁਝ ਵੀ ਕੱਲ੍ਹ ਹੋਇਆ, ਜਿਨ੍ਹਾਂ ਲੋਕਾਂ ਨੇ ਉੱਥੇ ਮਰਿਆਦਾ ਨੂੰ ਭੰਗ ਕੀਤਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਨੂੰ ਸਜ਼ਾ ਦਵਾਈ ਜਾਵੇ। ਜੈ ਵਾਲਮੀਕੀ।